ਸਾਡੀ ਪੰਜਾਬ ਦੀ ਸਰਕਾਰ ਕਰਦੀ ਆ ਸਲੇਡਾ ਸਿਆਸਤ। ਕਿਹੜੀ ਸਿਆਸਤ ਕਰਦੀ ਆ? ਸਲੇਡਾ ਸਿਆਸਤ। ਸਲੇਡਾ ਸਿਆਸਤ ਕੋਈ ਇਹਨਾਂ ਚੋਂ ਇੱਕ ਨਹੀਂ ਕਰਦਾ, ਸਲੇਡਾ ਸਿਆਸਤ ਇਹ ਸਾਰੇ ਕਰਦੇ। ਅਸੀਂ ਤਾਂ ਸੋਚਿਆ ਸੀ ਕਿਤੇ ਰੂਪ ਬਦਲਨੇ ਭਗਵੰਤ ਮਾਨ ਨੂੰ ਆਉਂਦੇ ਆ, ਪਰ ਨਹੀਂ, ਇਹ ਸਾਰੇ ਦੇ ਸਾਰੇ ਸਲੇਡਾ ਸਿਆਸਤ ਕਰਦੇ ਆ। ਇਹ ਸਲੇਡਾ ਸਿਆਸਤ ਕਰਦੇ ਕਿਉਂ ਆ? ਪਹਿਲਾਂ ਮੈਂ ਪੰਜਾਬ ਦੇ ਲੋਕਾਂ ਨੂੰ ਵਿਖਾ ਦਾਂ, ਉਹਨਾਂ ਨੇ ਕਹਿਣਾ ਐਵੇਂ ਸਲੇਡਾ ਸਲੇਡਾ ਕਰੀ ਜਾਂਦਾ। ਸੁਣ ਲਓ।
ਤੁਸੀਂ ਬੈਠੋ, ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ। ਮੰਤਰੀ ਜੀ, ਹਾਂ ਜੀ ਭਾਈ।
ਦੇਖੋ ਸਪੀਕਰ ਸਾਹਿਬ, ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ, ਕਿਉਂਕਿ ਦੇਸ਼ ਦੇ ਪ੍ਰਧਾਨ
ਹਾਂ,
ਮੈਂ ਨਾਰੇ ਰਿਕਾਰਡ ਨਾ ਕੀਤੇ ਜਾ।
ਮੰਤਰੀ ਸਾਹਿਬ।
ਇਹ ਜਿਹੜੇ ਸਾਡੇ ਪੰਜਾਬ ਦੀ ਸਿਆਸਤ, ਸਲੇਡਾ ਸਿਆਸਤ ਦੀ ਗੱਲ ਕਰ ਰਹੇ ਆ, ਇਹ ਪੰਜਾਬ ਵਿਧਾਨ ਸਭਾ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਆ, ਜਿਹੜਾ ਸੋਲਾਂ ਸੌ ਕਰੋੜ ਰੁਪਈਆ ਹੜ੍ਹ ਪੀੜਤਾਂ ਵਾਸਤੇ ਨਰਿੰਦਰ ਮੋਦੀ ਜੀ ਕਹਿ ਕੇ ਗਏ ਆ, ਸਾਡੇ ਪੀਐਮ ਸਾਹਿਬ ਮੋਦੀ ਜੀ ਕਹਿ ਕੇ ਗਏ ਸੀ ਕਿ ਸੋਲਾਂ ਸੌ ਕਰੋੜ ਰੁਪਈਆ ਦੇਵਾਂਗੇ, ਪਰ ਉਹ ਕਹਿੰਦੇ ਆ ਕਿ ਹਲੇ ਤੱਕ ਸਲੇਡਾ ਸਿਆਸਤ ਇਹ ਕਹਿ ਰਹੀ ਆ ਕਿ ਹਲੇ ਤੱਕ ਰੁਪਈਆ ਨਹੀਂ ਆਇਆ। ਇਹ ਸੈਸ਼ਨ ਵੀ ਤੁਹਾਡਾ ਤੇ ਇਹਦੇ ਵਿੱਚ ਬਹੁਮਤ ਵੀ ਤੁਹਾਡਾ, ਸਰਕਾਰ ਵੀ ਤੁਹਾਡੀ ਆ, ਸਪੀਕਰ ਵੀ ਤੁਹਾਡਾ, ਤੇ ਸਪੀਕਰ ਸਾਹਿਬ ਨੂੰ ਇੱਥੋਂ ਐ ਲੈ ਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ, ਇਹ ਬੰਦ ਕਰੋ ਕੀ ਕਹਿ ਰਹੇ ਆ ਤੁਸੀਂ? ਤੁਹਾਨੂੰ ਉੱਥੇ ਚੰਦ ਮਿੰਟ ਮਿਲਦੇ ਆ, ਆਪਦੇ ਹਲਕੇ ਦੀ ਜਿਹੜੀ ਕਹਿ ਲਓ ਉਚਾਈ ਵਧਾਓ, ਆਪਦੇ ਹਲਕੇ ਦੀ ਤਰੱਕੀ ਕਰਾਓ। ਉੱਥੇ ਜਿਹੜੀ ਆ ਸਲੇਡਾ ਸਿਆਸਤ ਆ ਤੁਹਾਡੀ, ਇਹਨੇ ਕੱਖ ਨਹੀਂ ਕਰਨਾ। ਸਲੇਡਾ ਸਿਆਸਤ ਹੈ ਕੀ ਆ? ਸਲੇਡਾ ਸਿਆਸਤ ਇਹ ਆ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਕਿਹਾ ਉਹ ਆਪਣੇ ਪੀਐਮ ਸਾਹਿਬ ਨੇ ਕਿਹਾ, ਤੇ ਵਿਧਾਨ ਸਭਾ ਤੁਹਾਡੀ ਆ, ਸਰਕਾਰ ਤੁਹਾਡੀ ਆ। ਇਹ ਤੁਸੀਂ ਗੱਲ ਕਰਦੇ ਚੰਗੇ ਤਾਂ ਲੱਗਦੇ ਸੀ ਜੇਕਰ ਇੱਥੇ ਬੀਜੇਪੀ ਦਾ ਕੋਈ ਪਾਰਟੀ ਪ੍ਰਧਾਨ ਆ ਕੇ ਬੈਠ ਜਾਂਦਾ। ਇਹ ਵਿਧਾਨ ਸਭਾ ਤੁਹਾਡੀ, ਤੁਸੀਂ ਆਪਦੇ ਸਪੀਕਰ ਦੇ ਅੱਗੇ ਨਾਅਰੇ ਲਾਈ ਜਾਂਦੇ ਆ, ਐਦੂ ਉੱਤੇ ਸਲੇਡਾ ਸਿਆਸਤ ਕੀ ਹੋ ਸਕਦੀ ਆ? ਜੇਕਰ ਸੋਲਾਂ ਸੌ ਕਰੋੜ ਰੁਪਈਆ ਤੁਹਾਡੇ ਕੋਲ ਨਹੀਂ ਆਇਆ ਤੇ ਤੁਸੀਂ ਉਹਦਾ ਵਿਰੋਧ ਕਰਨਾ, ਤੇ ਉਹਦੇ ਵਾਸਤੇ ਲੋਕ ਸਭਾ ਔਰ ਉਹਦੇ ਵਾਸਤੇ ਤੁਸੀਂ ਜੇਕਰ ਕਰਨਾ ਹੀ ਆ ਕੁਛ ਨਾ ਕੁਛ ਤਾਂ ਵਿਧਾਨ ਲੋਕ ਸਭਾ ਦੇ ਬਾਹਰ ਅੱਗੇ ਜਾ ਕੇ ਕਰੋ ਕਿ ਸੋਲਾਂ ਸੌ ਕਰੋੜ ਤੇ ਜੁਮਲਾ ਬੰਦ ਕਰੋ, ਬੰਦ ਕਰੋ। ਜੋ ਵੀ ਤੁਸੀਂ ਨਾਅਰੇ ਲਾ ਰਹੇ ਆ, ਤੁਹਾਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਹਦੇ ਅੱਗੇ ਵਿਰੋਧ ਕਰਨਾ, ਕਿਹਦੇ ਅੱਗੇ ਨਹੀਂ ਕਰਨਾ। ਉਹ ਸਪੀਕਰ ਤੁਹਾਡਾ, ਤੁਸੀਂ ਉਹਦੇ ਤੋਂ ਬਿਨਾਂ ਬਾਹਰ ਨਹੀਂ ਜਾ ਸਕਦੇ। ਉਹ ਇੱਧਰ ਤੋਂ ਕੀ ਵੇਖੋ, ਵਿਧਾਨ ਸਭਾ ਦੇ ਵਿੱਚ ਤੁਹਾਡੀਆਂ ਜਿਹੜੇ ਚਿਹਰੇ ਆ ਉਹ ਐਂ ਆਉਂਦੇ ਆ, ਐਂ ਕਰਕੇ ਐ ਆਉਂਦੇ ਨਾ ਤੁਹਾਡੇ ਚਿਹਰੇ ਐ ਆਉਂਦੇ ਆ, ਤੇ ਜਿਹੜੀਆਂ ਦੂਜੀ ਧਿਰਾਂ, ਦੂਜੀ ਪਾਰਟੀਆਂ, ਉਹਨਾਂ ਦੀ ਪਿੱਠ ਆਉਂਦੀ ਆ ਜਾਂ ਇੰਨੀ ਦੂਰੋਂ ਵਿਖਾਉਂਦੇ ਆ, ਇੰਨੀ ਦੂਰੋਂ ਕਰਕੇ ਨਾ ਇੰਨੀ ਦੂਰ ਵਿਖਾ ਦਿੰਦੇ ਆ ਦੂਜੀ ਪਾਰਟੀਆਂ ਵਾਲਿਆਂ ਨੂੰ। ਤੇ ਤੁਹਾਡਾ ਸਪੀਕਰ ਤੁਹਾਡੇ ਨਾਲ ਆ, ਤੁਸੀਂ ਇਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ? ਸੋਲਾਂ ਸੌ ਕਰੋੜ ਰੁਪਏ ਦਾ ਵਿਰੋਧ ਕਰਨਾ, ਜੇ ਤੁਹਾਡੇ ਕੋਲ ਨਹੀਂ ਪਹੁੰਚਿਆ ਤਾਂ ਤੁਸੀਂ ਉਹ ਬੀਜੇਪੀ ਪਾਰਟੀ ਦੇ ਬਾਹਰ ਅੱਗੇ ਜਾ ਕੇ ਨਾਅਰੇ ਲਾਓ। ਇੱਥੇ ਜਿਹੜੇ ਤੁਸੀਂ ਲੋਕਾਂ ਤੋਂ ਤਨਖਾਹ ਲੈ ਰਹੇ ਆ, ਉੱਥੇ ਲੋਕਾਂ ਦੇ ਬਾਰੇ ਗੱਲ ਕਰਨੀ ਸੀ, ਇਹ ਨਾ ਕਿ ਉੱਥੇ ਜੁਮਲੇਬਾਜ਼ੀ ਕਰਨੀ ਸੀ। ਤੁਸੀਂ ਜੁਮਲੇਬਾਜ਼ੀ ਜ਼ਿਆਦਾ ਕਰ ਰਹੇ ਆ। ਅਖੇ ਵਿਹਲੀ ਰੰਨ ਪ੍ਰਾਹੁਣੇ ਜੋਗੀ, ਤੁਸੀਂ ਇਕੱਲੇ ਪੋਸਟਰ ਚੱਕਣ ਜੋਗਰੀ ਰਹਿ ਗਏ ਆ। ਤੁਸੀਂ ਸਪੀਕਰ ਤੁਹਾਡਾ, ਮੁੱਖ ਮੰਤਰੀ ਤੁਹਾਡਾ, ਜਾਂ ਤਾਂ ਹੋਵੇ ਕਿ ਤੁਸੀਂ ਵਿਰੋਧੀ ਪਾਰਟੀ ਦੇ ਵਿੱਚ ਹੋ ਜਾਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਵੇ ਤੇ ਬੀਜੇਪੀ ਦਾ ਸਪੀਕਰ ਹੋਵੇ, ਫਿਰ ਵੀ ਤੁਸੀਂ ਇਹ ਚੀਜ਼ ਕਰਦੇ ਤਾਂ ਚੰਗੇ ਲੱਗਦੇ ਸੀ। ਜੇਕਰ ਹਰਿਆਣੇ ਦਾ ਮੁੱਖ ਮੰਤਰੀ ਖੜਾ ਹੁੰਦਾ, ਉਦਾਹਰਨ ਵਜੋਂ ਕਹਿੰਦਾ, ਜੇਕਰ ਕੋਈ ਬੀਜੇਪੀ ਦਾ ਮੁੱਖ ਮੰਤਰੀ ਤੁਹਾਡੇ ਸਾਹਮਣੇ ਖੜਾ ਹੁੰਦਾ ਜਾਂ ਬੀਜੇਪੀ ਦਾ ਸਪੀਕਰ ਬੈਠਾ ਹੁੰਦਾ, ਫਿਰ ਤੁਸੀਂ ਇਹ ਵਿਰੋਧ ਕਰਦੇ। ਤੁਸੀਂ ਇਹ ਵਿਰੋਧ ਕਰਕੇ ਜਾਂ ਤਾਂ ਸਾਨੂੰ ਇਹ ਦੱਸੋ ਵੀ ਸਪੀਕਰ ਸਾਹਿਬ ਕਿਤੇ ਬੀਜੇਪੀ ਦੀ ਸਪੋਰਟ ਤਾਂ ਨਹੀਂ ਕਰਦੇ? ਉਹ ਤਾਂ ਤੁਹਾਡੇ ਨਾਲ ਆ। ਪੰਜਾਬ ਦੇ ਲੋਕੋ, ਤੁਸੀਂ ਇਹਨਾਂ ਲੋਕਾਂ ਨੂੰ ਚੁਣ ਲਿਆ ਜਿਨ੍ਹਾਂ ਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਵਿਰੋਧ ਕਿਹਦਾ ਕਿਹਦੇ ਅੱਗੇ ਕਰਨਾ। ਲੈ ਦੱਸੋ, ਇਹ ਆਪਾਂ ਨੂੰ ਪੰਜਾਬ ਬਚਾ ਕੇ ਦੇਣਗੇ? ਹੁਣ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਤੁਹਾਨੂੰ ਉਹਦੇ ਵਿੱਚੋਂ ਇੱਕ ਰੁਪਈਆ ਵੀ ਨਹੀਂ ਆਇਆ, ਮੈਂ ਕਹਿੰਦਾ ਆਵੇ ਵੀ ਨਾ, ਤੁਸੀਂ ਕਿਹੜਾ ਪੰਜਾਬ ਦੇ ਲੋਕਾਂ ਨੂੰ ਦੇਣਾ ਆ? ਹੜ੍ਹ ਪੀੜਤਾਂ ਕੋਲੇ ਜਿੰਨਾ ਰਾਸ਼ਨ ਪਾਣੀ ਪਹੁੰਚ ਰਿਹਾ, ਪੰਜਾਬ ਦੇ ਲੋਕ ਲੈ ਕੇ ਜਾ ਰਹੇ ਆ, ਔਰ ਕੁਝ ਲੋਕ ਜਿਹੜੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਆ ਜਿਹੜੇ ਉਹ ਲੈ ਕੇ ਪਹੁੰਚ ਰਹੇ ਆ। ਤੁਹਾਡੀ ਸਰ ਮੈਂ ਕਿੰਨੇ ਵਾਰੀ ਜਾ ਆਇਆ, ਕਾਵਾਂ ਵਾਲੀ ਪੁਲ ਤੇ ਜਾ ਕੇ ਆਇਆ, ਹੋਰ ਪਾਸੇ ਜਾ ਕੇ ਆਇਆ, ਤੁਹਾਡੇ ਮੈਨੂੰ ਟਰੱਕ ਨਹੀਂ ਦਿਸੇ। ਤੁਹਾਡੇ ਟਰੱਕ ਕੱਲੇ ਫੋਟੋਆਂ 'ਚ ਦੀਂਦੇ ਆ। ਤੇ ਤੁਹਾਡਾ ਪ੍ਰਸ਼ਾਸਨ ਇਹ ਗੱਲ ਕਰਦਾ ਕਿ ਮਦਦ ਹੋ ਰਹੀ ਆ। ਹਾਲਾਂ ਤੱਕ ਕੀ ਮੈਂ ਕਹਿੰਦਾ ਬੱਚਿਆਂ ਦੇ ਡਾਇਪਰ ਤੱਕ ਆ ਜਿਹੜੇ ਉਹ ਸੰਸਥਾਵਾਂ ਨੇ, ਪੰਜਾਬ ਦੇ ਦਰਦੀ ਲੋਕਾਂ ਨੇ ਉਹਨਾਂ ਤੱਕ ਪਹੁੰਚਾਏ ਆ। ਤੁਸੀਂ ਕੀ ਪਹੁੰਚਾਇਆ? ਜਿਹੜਾ ਲੰਗਰ ਜਾਂਦਾ ਸੀ ਤੁਹਾਡੇ ਪ੍ਰਸ਼ਾਸਨ ਨੇ ਉਹ ਜਾਣ ਤੋਂ ਰੋਕਿਆ ਗਾਂਹ ਤੋਂ। ਜੇਕਰ ਉਹ ਪਸ਼ੂਆਂ ਦਾ ਚਾਰਾ ਜਾਂਦਾ ਸੀ, ਉਹ ਤੁਹਾਡੇ ਜਿਹੜੇ ਕਹ ਲਓ ਲੋਕ ਤੁਹਾਡੇ ਪ੍ਰਸ਼ਾਸਨ ਨੇ ਰੋਕਿਆ। ਤੇ ਸੋਲਾਂ ਸੌ ਕਰੋੜ ਰੁਪਈਆ ਕਿੱਥੇ ਆ? ਉਹ ਕਾਹਦੇ ਵਾਸਤੇ ਦੇਣਾ? ਕੀ ਤੁਹਾਨੂੰ ਬੈਨਰ ਪੋਸਟਰ ਲਾਉਣ ਵਾਸਤੇ ਦੇਣਾ ਕਿ ਇੰਨੇ ਲੋਕਾਂ ਦੀ ਮਦਦ ਕੀਤੀ ਜੀ? ਜੇ ਅੱਜ ਡਿੱਗੇ ਲੋਕਾਂ ਦੇ ਘਰ ਆ ਤੇ ਉਹ ਸੰਸਥਾਵਾਂ ਜੁੰਮੇ ਚੱਕ ਰਹੀਆਂ।
ਕਲਾਕਾਰ ਜੁੰਮੇ ਚੱਕ ਰਹੇ ਆ, ਤੁਸੀਂ ਇਕੱਲੇ ਤੇ ਇਕੱਲੇ ਬੈੱਡ ਤੇ ਪੈਣ ਜੋਗਰੇ ਰਹਿ ਗਏ। ਤੁਹਾਡਾ ਮੁੱਖ ਮੰਤਰੀ ਡਰਾਮੇਬਾਜ਼ ਆ, ਤੁਸੀਂ ਡਰਾਮੇਬਾਜ਼ ਆ, ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਖੜੇ। ਆ ਤਿੰਨ ਤੋਂ ਚਾਰ ਸਾਲ ਹੋਣ ਵਾਲੇ ਆ, ਚਾਰ ਸਾਲ ਹੋਣ ਵਾਲੇ ਆ, ਤੁਸੀਂ ਲੋਕਾਂ ਦੇ ਨਾਲ ਨਹੀਂ ਖੜੇ ਤੇ ਡਰਾਮੇ ਕਰਨੇ ਬੰਦ ਕਰ ਦਿਓ ਭਰਾਵੋ। ਤੁਹਾਡੇ ਪੱਲੇ ਕੱਲੇ ਡਰਾਮੇ ਆ। ਸਲੇਡਾ ਸਰਕਾਰ ਜੀ, ਇਹ ਬੇਨਤੀ ਆ ਤੁਹਾਨੂੰ, ਇਹ ਸਲੇਡੇ ਵਾਲੇ ਰੂਪ ਬਦਲਨੇ ਬੰਦ ਕਰੋ। ਜੇ ਤੁਸੀਂ ਬੀਜੇਪੀ ਦੇ, ਮੈਂ ਕਹਿੰਦਾ ਲੋਕ ਸਭਾ ਦੇ ਬਾਹਰ ਚ ਅੱਗੇ ਖੜਦੇ ਆ ਤਾਂ ਪੰਜਾਬ ਵੀ ਤੁਹਾਡੀ ਵਾਹ ਵਾਹ ਕਰਦਾ। ਹੁਣ ਕੁਝ ਲੋਕ ਇਹ ਕਹਿਣਗੇ ਜੀ ਇਹ ਤਾਂ ਪ੍ਰੋਟੋਕਾਲ ਆ। ਪ੍ਰੋਟੋਕਾਲ ਕਾਹਦਾ? ਸਪੀਕਰ ਇਹਨਾਂ ਦਾ। ਜਿਹੜਾ ਬੰਦਾ ਜਿਹਨੂੰ ਵੀਰੇ ਉੱਠਿਆ ਨਹੀਂ ਨਾ ਦੀਂਦਾ, ਉਹਨੂੰ ਬੈਠਾ ਵੀ ਨਹੀਂ ਦਿਸਦਾ ਹੁੰਦਾ। ਇਹ ਯਾਦ ਰੱਖ ਲਿਓ, ਸਾਡੇ ਸਿਆਣਿਆਂ ਦੀ ਕਹਾਵਤ ਆ, ਜਿਹਨੂੰ ਖੜਿਆ ਨਹੀਂ ਦੀਂਦਾ ਉਹਨੂੰ ਬੈਠਾ ਨਹੀਂ ਦੀਂਦਾ। ਇਹ ਯਾਦ ਰੱਖ ਲਓ। ਜੇ ਉਹਨਾਂ ਨੂੰ ਇਹਨਾਂ ਦਰਦਾਂ ਦਾ ਪਤਾ ਨਹੀਂ ਨਾ ਲੱਗਿਆ ਤਾਂ ਤੁਹਾਡੇ ਆ ਸੋਲਾਂ ਸੌ ਕਰੋੜ ਦੇ ਬੈਨਰ ਆ, ਤੁਸੀਂ ਸੋਲਾਂ ਸੌ ਕਰੋੜ ਦੇ ਪੋਸਟਰ ਛਪਾ ਲਏ ਆ, ਆ ਜਿਹੜੇ ਛਪਾਏ ਆ, ਮੈਂ ਕਹਿੰਦਾ ਬਾਹਲਾ ਨਹੀਂ, ਤੁਸੀਂ ਪੰਜਾਹ ਹਜ਼ਾਰ ਰੁਪਏ ਇਹਨਾਂ ਤੇ ਖਰਚ ਕਰਤਾ ਹੋਣਾ। ਕੀ ਤੁਸੀਂ ਪੰਜਾਹ ਹਜ਼ਾਰ ਰੁਪਈਆ ਕਿਸੇ ਉਸ ਗਰੀਬ ਨੂੰ ਨਹੀਂ ਦੇ ਸਕਦੇ ਸੀ, ਕੋਈ ਛੱਤ ਪਵਾ ਦਿੰਦੇ? ਅੱਜ ਤੁਸੀਂ ਬੋਲਦੇ ਆ ਸਲੇਡਾ ਸਰਕਾਰ, ਤੁਹਾਡੇ ਜਦੋਂ ਮੁੱਖ ਮੰਤਰੀ ਤੇ ਤੁਹਾਡਾ ਜਿਹੜਾ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਵਿੱਚ ਜਿੱਥੇ ਵੀ ਇਹਨਾਂ ਨੇ ਪ੍ਰੋਗਰਾਮ ਕੀਤੇ ਆ, ਇੱਕ ਅਗਸਤ ਨੂੰ ਸਾਡੇ ਇਹਨਾਂ ਨੇ ਅਰਨੀ ਵਾਲੇ ਬਲਾ ਅਰਨੀ ਵਾਲਾ ਸ਼ੇਖ ਸੁਭਾਨ ਦੇ ਵਿੱਚ ਹਲਕਾ ਜਲਾਲਾਬਾਦ ਦੇ ਵਿੱਚ ਪ੍ਰੋਗਰਾਮ ਕੀਤਾ ਆਪਦਾ ਉਦਘਾਟਨ ਕਰਨ ਆਏ, ਤੇ ਉਦਘਾਟਨ ਕਾਹਦਾ ਕਰਨ ਆਏ ਆ? ਤਿੰਨ ਤੋਂ ਚਾਰ ਦਿਨ ਪਹਿਲਾਂ ਟੈਂਟ ਲੱਗਦਾ ਰਿਹਾ, ਏਸੀ ਟੈਂਟ, ਕਹਿੰਦੇ ਜੀ ਲੱਖਾਂ ਰੁਪਈਆ ਖਰਚਾ ਆ। ਤੁਹਾਨੂੰ ਦੋ ਘੰਟੇ ਥੋਥੋਂ ਐ ਨਹੀਂ ਹੁੰਦੀ, ਐ ਕਰਕੇ ਵੀ ਐ ਮੁੜਕਾ ਪੂੰਝ ਲਈਏ। ਤੁਸੀਂ ਪੰਜਾਬ ਦੇ ਲੋਕਾਂ ਦੇ ਹੰਝੂ ਪੂੰਝੋਗੇ? ਉਹ ਜਿਹੜਾ ਆਪਦਾ ਮੁੜਕਾ ਨਹੀਂ ਪੂੰਝ ਸਕਦੇ, ਉਹ ਪੰਜਾਬ ਦੇ ਲੋਕਾਂ ਦੇ ਹੰਝੂ ਕੀ ਪੂੰਝਣਗੇ? ਉਹ ਤੁਸੀਂ ਗਰੀਬੀ ਕੀ ਜਾਣਦੇ ਆ? ਗਰੀਬੀ ਦੇ ਨਾਂ ਨੂੰ ਟਿਚਰਾ ਕਰਨ ਵਾਲੇ ਸਲੇਡੇ ਸਰਕਾਰੋ, ਮੈਂ ਤੁਹਾਨੂੰ ਕਹਿਣਾ, ਇਹ ਸੋਲਾਂ ਸੌ ਕਰੋੜ ਰੁਪਈਆ ਸਪੀਕਰ ਸਾਹਿਬ ਨੇ ਨਹੀਂ ਦੇਣਾ, ਇਹ ਸੋਲਾਂ ਸੌ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਦੇਣਾ। ਤੇ ਜਿਵੇਂ ਕਵਾਲੀਆਂ ਗਾਉਂਦੇ ਸੀ ਐਂ ਕਰਕੇ, ਜਦੋਂ ਤੁਹਾਡੇ ਕੇਜਰੀਵਾਲ ਨੂੰ ਲੈ ਜਾਣ, ਕਵਾਲੀਆਂ ਨਹੀਂ ਗਾਉਂਦੇ ਹੁੰਦੇ, ਹਾ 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 ਗਲੀ ਗਲੀ ਮੇ ਹਾ ਹਾ ਹਾ, ਇਹ ਕਵਾਲੀਆਂ ਜੋ ਉੱਥੇ ਗਾਓ ਜਾ ਕੇ। ਜਦੋਂ ਤੁਹਾਡੇ ਕੋਈ ਲੀਡਰ ਨੂੰ ਦਿੱਲੀ ਪੁਲਿਸ ਚੱਕ ਲੇ, ਉਦੋਂ ਕਵਾਲੀਆਂ ਹੁੰਦੀਆਂ, ਅੱਜ ਰਲ ਕੇ ਲਾਵਾਂਗੇ ਧਰਨਾ ਤੇ ਰੱਬ ਕਰੇ ਸ਼ਾਮ ਨਾ ਹੋਵੇ। ਇਹ ਤੁਸੀਂ ਉੱਥੇ ਲਾਓ ਨਾ। ਆ ਜਿਹੜੇ ਤੁਸੀਂ ਬੈਨਰ ਲਾ ਲਏ, ਬੰਦ ਕਰੋ ਬੰਦ ਕਰੋ, ਕੀ ਬੰਦ ਕਰੋ? ਧੱਕਾਸ਼ਾਹੀ ਤੁਸੀਂ ਬੰਦ ਕਰੋ ਪੰਜਾਬ ਦੇ ਵਿੱਚੋਂ। ਕਿਹੜੇ ਤੁਸੀਂ ਲੋਕਾਂ ਦੇ ਨਾਲ ਖਰੇ ਉਤਰੇ ਆ, ਤੁਸੀਂ ਵੀ ਜਾਣਦੇ ਤੇ ਪੰਜਾਬ ਦੇ ਲੋਕ ਵੀ ਜਾਣਦੇ ਆ। ਇਹ ਮੈਂ ਕਹਿੰਦਾ ਹਲੇ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਕਿ ਅਸੀਂ ਵਿਰੋਧ ਕਿਹਦਾ ਕਰਨਾ। ਸਲੇਡਾ ਸਰਕਾਰ ਤੁਹਾਨੂੰ ਤਾਂ ਕਹਿ ਰਹੇ ਆ, ਸਲੇਡਾ ਤਾਂ ਸਾਡੇ ਤਾਂ ਕਹਿੰਦੇ ਜਿਹੜਾ ਮਿੰਟੋ ਮਿੰਟ ਰੂਪ ਬਦਲ ਲੇ, ਤੁਸੀਂ ਰੂਪ ਬਦਲ ਲੈਂਦੇ ਆ ਨਾਲ ਦੀ ਨਾਲ। ਤੇ ਮੈਂ ਹਲੇ ਵੀ ਕਹਿਣਾ ਕਿ ਅਰਬਾਂ ਰੁਪਈਆ ਲੋਕਾਂ ਨੇ ਖਰਚ ਕੀਤਾ, ਹੜ੍ਹ ਕੋਈ ਅੱਜ ਆ ਗਿਆ ਤੇ ਇਹ ਨਹੀਂ ਵੀ ਅਗਲੀ ਵਾਰੀ ਆਉਣਾ ਨਹੀਂ। ਦੋ ਹਜ਼ਾਰ ਛੱਬੀ ਨਹੀਂ, ਸਤਾਈ ਦੇ ਵਿੱਚ ਹੜ੍ਹ ਫੁੱਲ ਆਊਗਾ। ਤੁਸੀਂ ਕੀ ਪਲਾਨ ਖੱਟ ਲਿਆ? ਦੋ ਹਜ਼ਾਰ ਸਤਾਰਾਂ ਦੇ ਤੁਸੀਂ ਲੱਗੇ ਆ, ਲੋਕਾਂ ਨੂੰ ਟਿਕਣ ਤੱਕ ਨਹੀਂ ਦਿੱਤਾ, ਨਾ ਬਾਦਲਾਂ ਨੂੰ ਟਿਕਣ ਦਿੱਤਾ, ਨਾ ਕਾਂਗਰਸੀਆਂ ਨੂੰ ਟਿਕਣ ਦਿੱਤਾ, ਨਾ ਬੀਜੇਪੀ ਨੂੰ ਟਿਕਣ ਦਿੱਤਾ। ਨਾ ਤੁਸੀਂ ਆਪ ਟਿਕੇ ਤੇ ਨਾ ਲੋਕ ਟਿਕੇ। ਲੋਕ ਤੁਹਾਡੇ ਮਗਰ ਸੀ, ਤੁਸੀਂ ਲੋਕਾਂ ਦੇ ਪਿੱਛੇ ਸੀ। ਲੋਕਾਂ ਨੇ ਤੁਹਾਨੂੰ ਬਹੁਮਤ ਦਿੱਤਾ। ਤੁਹਾਡੀ ਸਰਕਾਰ ਨੇ ਇੰਨਾ ਕੁ ਬਹੁਮਤ ਦਿੱਤਾ ਕਿ ਵਿਰੋਧੀ ਧਿਰ ਨਹੀਂ ਸਾਹਮਣੇ ਛੱਡੀ ਤੁਹਾਡੇ। ਤੇ ਹਲੇ ਵੀ ਤੁਸੀਂ ਉਦੋਂ ਦੇ ਪਲਾਨ ਬਣਾਉਣ ਲੱਗੇ ਆ। ਪੰਜ ਸਾਲ ਪਲਾਨ ਬਣਾ ਲੈਂਦੇ ਕਿ ਜੇ ਹੜ੍ਹ ਆਊਗਾ ਕੀ ਹੋਊਗਾ। ਅੱਜ ਲੋਕਾਂ ਦੇ ਜਿਹੜੇ ਪਾਣੀ ਆਇਆ, ਜਿਹੜੇ ਲੋਕਾਂ ਦੇ ਘਰ ਡਿੱਗੇ ਆ, ਇਹ ਤੁਹਾਡੀ ਨਲਾਇਕੀ ਸੋਚ ਦੇ ਕਾਰਨ ਆਏ ਆ। ਤੁਸੀਂ ਸਿਰਫ ਸਰਕਾਰਾਂ ਤੇ, ਜਿਮਨੀ ਚੋਣਾਂ ਤੇ, ਐਮਐਲਏ ਦੀਆਂ ਸੀਟਾਂ ਤੇ ਜ਼ੋਰ ਦਿੰਦੇ ਆ ਤੇ ਜਾਂ ਹਾ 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 ਹੇ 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 ਤੇ ਜ਼ੋਰ ਦਿੰਦੇ ਆ। ਇਹਦੇ ਕਰਕੇ ਲੋਕ ਡੁੱਬ ਰਹੇ ਆ। ਤੁਹਾਡਾ ਮੈਂ ਉੱਥੇ ਇਹ ਕਹਿਣਾ ਕਿ ਬਿਸਕੁਟਾਂ ਦਾ ਪੈਕਟ ਜਿਹੜੇ ਸੀਗੇ ਉਹ ਦੇ ਆਉਂਦੇ ਸੀ। ਫਿਰੋਜ਼ਪੁਰ ਭਗਵੰਤ ਮਾਨ ਆਇਆ ਤਾਂ ਇਹ ਜਨਾਬ ਜੀ ਨੇ ਕੀ ਕੀਤਾ? ਸਾਰੀਆਂ ਲੰਗਰ ਦੀਆਂ, ਸੁੱਕੇ ਰਾਸ਼ਨ ਦੀਆਂ ਟਰਾਲੀਆਂ ਰੋਕ ਕੇ ਆਪ ਕੱਲਾ ਜਣਾ ਸੜਕ ਤੇ ਬਹਿ ਕੇ ਦੋ ਰੋਟੀਆਂ ਖਾਂਦਾ ਰਵੇ। ਮੇਰੀ ਝੋਲੀ ਅੱਡੀ ਸੱਚੇ ਪਾਤਸ਼ਾਹ ਅੱਗੇ ਕਿ ਰੱਬਾ ਜੇ ਤੂੰ ਸੱਚ ਦਾ ਤਾਂ ਮੈਂ ਕਹਿੰਦਾ ਵਾਕਈ ਇਹਨਾਂ ਲੀਡਰਾਂ ਨੂੰ ਸੜਕਾਂ ਤੇ ਬਹਿਣ ਵਾਲਾ ਕਰਦੇ ਪ੍ਰਮਾਤਮਾ, ਤੇ ਨਹੀਂ ਤੇਰੇ ਅੱਗੇ ਸਾਡੀ ਅਰਦਾਸ ਆ, ਉਹ ਸੱਚੇ ਪਾਤਸ਼ਾਹ ਜੇ ਤੂੰ ਵਾਕਈ ਨੀਲੀ ਛੱਤ ਵਾਲਿਆ ਹੈਗਾ ਤਾਂ ਇਹਨਾਂ ਨੂੰ ਸੱਚੀ ਇਹ ਲੀਡਰਾਂ ਨੂੰ ਸੜਕਾਂ ਤੇ ਬਿਠਾ ਦੇ। ਇਹਨਾਂ ਨੂੰ ਪਤਾ ਲੱਗ ਜੇ ਕਿ ਜਿਹੜੇ ਲੋਕਾਂ ਤੁਸੀਂ ਦੋ ਰੋਟੀਆਂ ਖਾਂਦੇ ਆ, ਦੋ ਮਿੰਟ ਆਏ, ਪਾਣੀ 'ਚ ਪਜਾਮਾ ਚੱਕਿਆ, ਪਹੁੰਚੇ ਭਿਉਂਲੇ, ਫੋਟੋਆਂ ਕਰਾ ਲਈਆਂ, ਵੀਹ ਤੁਹਾਡੇ ਅੱਗੇ ਕੈਮਰੇ ਵਾਲੇ ਹੁੰਦੇ ਆ, ਫੋਟੋ ਕਰਾ ਕੇ ਜਾਂਦੇ ਰਹੇ। ਫੋਟੋ ਕਰਾਉਣ ਤੋਂ ਬਾਅਦ ਸੁੱਕੇ ਬੈੱਡ ਤੇ ਸੁੱਤੇ, ਚੰਗੇ ਰੂਮ 'ਚ ਸੁੱਤੇ, ਏਸੀ ਲੱਗਿਆ। ਉਹੋ ਜਿਹੇ ਲੋਕਾਂ ਦੇ ਮੈਂ ਕਹਿੰਦਾ ਭਰਾਵੋ ਰਹਿਣ ਵਾਲੇ ਕਮਰੇ ਨਹੀਂ ਜਿੰਦੇ ਇਹਨਾਂ ਦੇ ਤੂੜੀ ਵਾਲੇ ਕਮਰਿਆਂ ਦੇ ਵਿੱਚ ਇਹਨਾਂ ਦੇ ਪਸ਼ੂਆਂ ਨੂੰ ਮੌਜਾਂ ਹੋਣਗੀਆਂ ਆਮ ਲੋਕਾਂ ਦੇ ਨਾਲੋਂ। ਜੇ ਮੈਂ ਕਹਿੰਦਾ ਇੰਡੀਆ 'ਚ ਜਨਮ ਲੈਣਾ ਤੇ ਰੱਬ ਅੱਗੇ ਅਰਦਾਸ ਕਰਕੇ ਆਇਆ ਕਰੋ ਵੀ ਕਿਸੇ ਲੀਡਰ ਦੇ ਘਰੇ ਪਸ਼ੂ ਬਣ ਜਗੇ। ਤੁਹਾਡੇ ਪਸ਼ੂਆਂ ਦੀ ਜ਼ਿੰਦਗੀ ਸਾਡੇ ਆਮ ਲੋਕਾਂ ਨਾਲੋਂ ਚੰਗੀ ਹੋਊਗੀ ਤੇ ਸਾਡੀ ਜ਼ਿੰਦਗੀ ਮਾੜੀ ਹੋਈ ਪਈ ਆ। ਰੱਬਾ ਤੇਰੀ ਸਾਜੀ ਦੁਨੀਆ ਦਾ, ਰੱਬਾ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ। ਤੂੰ ਵੀ ਦੇ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਇਹ ਤੇਰੇ ਬਣਾਏ ਹੋਏ ਲੋਕ ਆ ਜਿਹੜੇ ਲੀਡਰ ਆ, ਚੰਗੀ ਐਸ਼ ਲੈ ਰਹੇ ਆ। ਤੇ ਫਿਰ ਤੂੰ ਸਹੀ ਦੱਸ ਰੱਬਾ, ਮੈਨੂੰ ਲੱਗਦਾ ਤੂੰ ਵੀ ਕੰਮ ਚੋਰ ਆ ਜਿਹੜਾ ਆਮ ਲੋਕਾਂ ਨੂੰ ਜਿਹਨੇ ਬਣਾਇਆ। ਕਿਤੇ ਉਹ ਤੂੰ ਬੰਦਾ ਤਾਂ ਨਹੀਂ ਰੱਖਿਆ ਸੀ ਵੀ ਇਹਨਾਂ ਨੂੰ ਇੱਧਰ ਦੀ ਕਢਾਈ ਆ? ਕਿਤੇ ਉੱਥੇ ਰਿਸ਼ਵਤ ਤਾਂ ਨਹੀਂ ਚੱਲਦੀ ਵੀ ਜਿਹੜੇ ਤਗੜੇ ਘਰਾਂ 'ਚ ਜੰਮੇ ਆ ਉਹਨਾਂ ਦੀ ਤਗੜੀ ਜ਼ਿੰਦਗੀ, ਜਿਹੜੇ ਮਾੜੇ ਘਰਾਂ 'ਚ ਜੰਮੇ ਉਹ ਦੋ ਰੰਗ ਦੀ ਰੋਟੀ ਪਿੱਛੋਂ ਤਰਸੀ ਜਾਂਦੇ ਆ।
ਆਏ ਤੋਂ ਵੀ ਤੇਰੇ ਦਰਬਾਰ ਚੋਂ ਆ, ਆਏ ਇਹ ਵੀ ਤੇਰੇ ਦਰਬਾਰ ਚੋਂ ਆ, ਤੇ ਇਹਨਾਂ ਨੂੰ ਮੱਤ ਬੋਧੀ ਦੇ ਦਿੰਦਾ। ਪੈਸਾ ਤੂੰ ਦੇਤਾ ਇਹਨਾਂ ਨੂੰ, ਪਾਵਰਾਂ ਦੇਤੀਆਂ, ਪਰ ਮੱਤ ਬੁੱਧ ਨਹੀਂ ਦਿੱਤੀ। ਤੇ ਮੈਂ ਭਰਾਵੋ ਤੁਹਾਨੂੰ ਇੱਕ ਗੱਲ ਕਹਿਣਾ, ਆਮ ਆਦਮੀ ਪਾਰਟੀ ਵਾਲਿਓ, ਸੋਲਾਂ ਸੌ ਕਰੋੜ ਰੁਪਈਆ ਇਹ ਤੁਹਾਡੇ ਸਪੀਕਰ ਨੇ ਤੁਹਾਨੂੰ ਨਹੀਂ ਦੇਣਾ, ਉਹ ਦੇਣਾ ਮੋਦੀ ਸਰਕਾਰ ਨੇ। ਤੇ ਜਾ ਕੇ ਲੋਕ ਸਭਾ ਬੈਠੋ, ਰਾਜ ਸਭਾ ਬੈਠੋ, ਪੰਜਾਬ ਦੇ ਲੋਕ ਵੀ ਕਹਿਣਗੇ ਸਾਡੇ ਲੀਡਰਾਂ ਦਾ ਦਿਮਾਗ ਕੰਮ ਕਰਨ ਲੱਗ ਗਿਆ। ਮੈਨੂੰ ਲੱਗਦਾ ਤੁਸੀਂ ਪਾਵਰ ਦੇ ਵਿੱਚ ਖੋ ਚੁੱਕੇ ਆ ਸਾਰੀ ਸਿਆਸਤ। ਵੀ ਕਰਨਾ ਕੀ ਆ ਵਿਧਾਨ ਸਭਾ ਦੇ ਵਿੱਚ? ਤੁਸੀਂ ਕੰਮ ਗਿਣਾਓ, ਕੀ ਕੀਤਾ? ਕੀਤਾ ਕੱਖ ਨਹੀਂ, ਗਿਣਾ ਦਿਓ। ਨਹੀਂ ਕੁਛ ਅੱਗੇ ਵੀ ਗਿਣਾਈ ਤੁਰੇ ਹੁੰਦੇ। ਕੱਲੇ ਮੇਚ ਕੁੱਟ ਕੇ, ਕੱਲਾ ਰੌਲਾ ਪਾ ਕੇ, ਹਾ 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 ਕਰਕੇ ਤੁਸੀਂ ਸਾਡਾ ਪੈਸਾ ਗੁੱਲ ਕਰੀ ਜਾਂਦੇ ਵਿਧਾਨ ਸਭਾ 'ਚ। ਹੀ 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 ਹਾ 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 ਹੋ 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 ਹੇ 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 ਹੇ, ਇਹ ਤਾਂ ਹੋ ਹੋ ਹੇ ਹੇ ਨੇ ਮਾਰ ਲਏ ਤੁਹਾਡੀ ਨੇ। ਤੁਸੀਂ ਜਾਓ, ਉੱਥੇ ਬੈਠੇ ਆ ਯਾਰ, ਤੁਸੀਂ ਕਹੋ ਕਿ ਫਲਾਨਾ ਹਲਕਾ ਮੇਰਾ ਜੀ, ਉੱਥੇ ਹਸਪੀਟਲਾਂ ਦੀ ਲੋੜ ਆ। ਤੁਹਾਡੇ ਹਸਪੀਟਲਾਂ ਡਾਕਟਰ ਨਹੀਂ ਹੁੰਦੇ, ਤੁਹਾਡਾ ਧਿਆਨ ਤਾਂ ਸੱਟਿਆਂ ਵੱਲ ਆ। ਤੁਹਾਡੇ ਏਰੀਆ ਦੇ ਵਿੱਚ ਸੱਟੇ ਚੱਲੀ ਜਾਂਦੇ, ਸਾਰੇ ਪੰਜਾਬ 'ਚ ਚੱਲੀ ਜਾਂਦੇ ਆ। ਤੁਹਾਡਾ ਸਾਰਾ ਧਿਆਨ ਰੇਤੇ ਦੀਆਂ ਟਰਾਲੀਆਂ ਵੱਲ ਆ, ਤੁਹਾਡਾ ਸਾਰਾ ਧਿਆਨ ਪੈਸੇ ਵੱਲ ਆ, ਤੁਹਾਡਾ ਸਾਰਾ ਧਿਆਨ ਕੇਜਰੀਵਾਲ ਆ। ਜੀ ਆਕਾ, ਜੀ ਆਕਾ। ਮੈਨੂੰ ਤਾਂ ਇੰਜ ਲੱਗਦਾ ਜਿਵੇਂ ਜਿੰਨ ਨਹੀਂ ਮਿਲ ਜਾਂਦਾ ਕਿਸੇ ਨੂੰ ਤੇ ਜੀ ਆਕਾ ਜੀ ਆਕਾ ਕਰੀ ਜਾਂਦਾ, ਉਵੇਂ ਮੈਨੂੰ ਲੱਗਦਾ ਉਹਨੇ ਬੰਦ ਪੁੜੀ ਖੋਲੀ ਪੰਜਾਬ ਚੋਂ, ਬਾਨਵੇਂ ਛਿਆਨਵੇਂ ਖੁੱਲ ਗਏ, ਬਸ ਜੀ ਆਕਾ ਜੀ ਆਕਾ ਤੇ ਹੋ ਗਈ। ਸਪੀਕਰ ਸਾਹਿਬ ਤੁਹਾਡੀ ਮੰਨ ਲੈਣਗੇ, ਇਹਨਾਂ ਨੂੰ ਸਮਝਾਇਆ ਕਰੋ ਯਾਰ ਇਕੱਲੇ ਬਿਠਾ ਕੇ ਵੀ ਬਾਈ ਯਾਰ ਮੈਂ ਤਾਂ ਤੁਹਾਡਾ ਹੀ ਆ, ਤੁਸੀਂ ਵੀ ਕੇਜਰੀਵਾਲ ਦੇ ਕਹਿਣੇ 'ਚ ਚੱਲਦੇ ਤੇ ਮੈਂ ਵੀ ਕੇਜਰੀਵਾਲ ਦੇ ਕਹਿਣੇ 'ਚ ਚੱਲਦਾ, ਮੇਰਾ ਵਿਰੋਧ ਨਾ ਕਰੋ, ਵਿਧਾਨ ਸਭਾ ਦਾ ਸਮਾਂ ਗੋਲ ਨਾ ਕਰੋ, ਆਪਾਂ ਲੋਕ ਸਭਾ ਚੱਲ ਗਏ। ਕੋਈ ਪੰਜਾਬ 'ਚੋਂ ਤੁਹਾਡੇ ਨਾਲ ਤੁਰੇ ਜਾਂ ਨਾ ਤੁਰੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ, ਮੈਂ ਤੁਹਾਡੇ ਨਾਲ ਤੁਰੂੰਗਾ। ਜਾਓ ਉੱਥੇ ਜਾਓ ਖਾਂ, ਉੱਥੇ ਤੁਹਾਨੂੰ ਮੋਰ ਬਣਾ ਲੈਂਦੇ ਅਗਲੇ। ਉੱਥੇ ਜਾ ਕੇ ਕੋਈ ਲੀਡਰ ਫੜ ਲੈ, ਕਵਾਲੀਆਂ ਨਾ ਗਾਇਆ ਕਰੋ, ਅੱਜ ਕਵਾਲੀਆਂ ਲੋਕਾਂ ਦੇ ਨਾਂ ਦੀਆਂ ਗਾਓ। ਕੱਲੇ ਗੇੜੇ ਮਾਰੇ। ਮੈਂ ਕਈ ਮੰਤਰੀ ਵੇਖੇ, ਉਹਨਾਂ ਨੂੰ ਲੋਕ ਦੱਸ ਰਹੇ ਆ ਕਿ ਜੀ ਇੱਥੋਂ ਆ ਸਾਰੇ ਘਰ ਦਰਿਆ ਚੋਂ ਇੱਥੋਂ ਆਉਂਦੇ, ਤੇ ਉਹ ਲੋਕਾਂ ਨੂੰ ਪੁੱਛ ਰਹੇ ਅੱਛਾ ਇੱਥੋਂ ਐ ਜਾਂਦਾ, ਅੱਛਾ ਇਹ ਦਰਿਆ ਐ ਲੱਗਦਾ। ਬੜੇ ਸਾਰੀਆਂ ਪਾਰਟੀਆਂ ਦੇ ਲੀਡਰ ਵੇਖੇ ਮੈਂ, ਅੱਛਾ ਇਹ ਫਿਰ ਇੱਥੋਂ ਆਹ ਦਰਿਆ ਐ ਆਉਂਦਾ, ਹਾਂਜੀ ਹਾਂਜੀ ਇਹ ਐ ਆਉਂਦਾ, ਅੱਛਾ ਆ ਇੱਥੋਂ ਅੱਛਾ ਪਾਣੀ ਐ ਨੂੰ ਆ ਜਾਂਦਾ, ਕਹਿੰਦਾ ਹਾਂਜੀ ਹਾਂਜੀ। ਹਲੇ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਦਰਿਆ ਕਿੱਧਰੋਂ ਆਉਂਦਾ, ਤੇ ਤੁਸੀਂ ਕਾਹਦੇ ਲੀਡਰ ਬਣੇ ਫਿਰਦੇ ਆ? ਪੰਜਾਬ ਦੇ ਲੀਡਰਾਂ ਦਾ ਤੁਹਾਨੂੰ ਦਰਿਆਵਾਂ ਦਾ ਪਤਾ ਨਹੀਂ। ਵਾਹ, ਤੁਹਾਡੀ ਲੀਡਰੀ ਦੇ ਸਦਕੇ ਜਾਈਏ। ਤੇ ਮੈਂ ਸਪੀਕਰ ਸਾਹਿਬ ਇਹਨਾਂ ਨੂੰ ਸਮਝਾਓ, ਤੁਹਾਡੇ ਬੰਦੇ ਇਹਨਾਂ ਕੋ ਵਿਰੋਧ ਉੱਥੇ ਜਾ ਕੇ ਚੱਲੀਏ, ਤੁਸੀਂ ਇਹਨਾਂ ਦੇ ਹੀ ਆ, ਇਹ ਵੀ ਤੁਹਾਡੀ ਪਾਰਟੀ ਦੇ, ਤੁਸੀਂ ਵੀ ਇਹਨਾਂ ਦੀ ਪਾਰਟੀ ਦੇ। ਪੰਜਾਬ ਦੇ ਲੋਕੋ ਧਿਆਨ ਨਾ ਦਿਓ ਜੀ ਹੁਣ ਇਹਨਾਂ ਵਿੱਚ, ਪਤਾ ਨਹੀਂ ਲੱਗਦਾ ਇਹਨਾਂ ਨੂੰ ਕੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।